ਹੈਲੋ।
ਹਾਂ, ਤੁਸੀਂ ਬਾਇਓ ਪੜ੍ਹਾਉਂਦੇ ਹੋ ਸਰ? Good morning.
ਹਾਂ, ਵੈਰੀ ਗੁੱਡ ਮਾਰਨਿੰਗ ਜੀ। ਹਾਂਜੀ, ਬਾਇਓ ਪੜ੍ਹਾਉਣੇ ਹੈ ਜੀ, ਸੰਜੇ ਬੋਲ ਰਹੇ ਹਾਂ। ਹਾਂਜੀ, ਕੌਣ ਬੋਲ ਰਹੇ ਥੇ?
ਅੱਛਾ, ਮੈਨੂੰ ਤਾਂ ਉਹ ਸ਼ਾਲੂ ਕਹਿੰਦੀ ਸੀ ਵੀ ਤੁਸੀਂ ਇੰਗਲਿਸ਼ ਦੇ ਟੀਚਰ ਹੋ।
ਨਹੀਂ ਨਹੀਂ ਜੀ, ਬਾਇਓ ਕਰਵਾਉਂਦੇ ਹਾਂ ਤੇ ਦੂਜਾ ਫਿਜ਼ਿਕਸ ਵੀ ਕਰਵਾ ਦਿੰਦੇ ਹਾਂ। ਬਾਕੀ ਫਿਜ਼ਿਕਸ, ਕੈਮਿਸਟਰੀ, ਬਾਇਓ ਤਿੰਨੋਂ ਕਰਵਾ ਦਿੰਦੇ ਹਾਂ ਆਪਾਂ।
ਅੱਛਾ, ਨਹੀਂ, ਫਿਜ਼ਿਕਸ ਤਾਂ ठीक है सर मेरी, बस ना बायो है जो वो थोड़ा मेरे को कंफ्यूज करती है, मतलब समझ नहीं आती कुछ।
हाँ, अच्छा, आप कौन से यहाँ जहाँ मैं पढ़ाता हूँ उसी स्कूल में हो ना आप?
हाँ।
ਉਸੇ 'ਚ ਹੀ ਹੋ ਨਾ?
हाँ, उसे नहीं हो।
ਅੱਛਾ, ਪਰ ਜਾਂ ਤਾਂ ਪੰਜਾਬੀ 'ਚ ਬੋਲ ਲਾ ਜਾਂ ਹਿੰਦੀ 'ਚ ਬੋਲ ਲਾ, ਤੂੰ ਪੰਜਾਬੀ ਬੋਲ ਲਾ, ਚੱਲ ਠੀਕ ਹੈ। ਹੈਲੋ।
हाँ जी।
पंजाबी में बोलो आप पंजाबी, और मैं हिंदी में अटक जाता हूँ।
ਅੱਛਾ, ਠੀਕ ਹੈ ਸਰ, ਸੌਰੀ, ਮੈਂ ਨਾ ਹਿੰਦੀ ਬੋਲਦੀ ਹਾਂ ਫਿਰ।
ਅੱਛਾ।
ਉਹ ਨਾ ਕੀ ਗੱਲ ਹੈ ਵੀ ਮਤਲਬ ਮੈਂ ਕਿਹਾ ਸਰ ਨਾਲ ਗੱਲ ਕਰਨੀ ਹੈ ਤਾਂ ਥੋੜ੍ਹਾ ਹਿੰਦੀ ਵੀ ਬੋਲਦੀ, ਇੰਪ੍ਰੈਸ ਹੋ ਜਾਣਗੇ ਸਰ।
ਅੱਛਾ, ਨਹੀਂ ਨਹੀਂ, ਐਂ ਕੁਛ ਨਹੀਂ ਨਾਰਾਜ਼ ਹੁੰਦੇ। ਤੇ ਮੇਰੀ ਗੱਲ ਸੁਣੋ, ਤੁਸੀਂ ਕਿਹੜਾ ਸਬਜੈਕਟ ਪੜ੍ਹਨਾ? ਤੁਸੀਂ ਬਾਇਓ ਦੀ ਪ੍ਰੋਬਲਮ ਆਉਂਦੀ ਤੁਹਾਨੂੰ?
ਹਾਂ, ਬਾਇਓ ਦੀ ਆਉਂਦੀ ਹੈ ਜੀ।
ਅੱਛਾ, ਤੁਸੀਂ ਕੌਣ ਬੋਲਦੇ? ਨਾਮ ਸਿਮਰਨ ਹੀ ਬੋਲਦੇ ਹੋ ਨਾ, ਜੋ 12th class ਦੇ ਵਿੱਚ?
ਨਹੀਂ, ਸਿਮਰਨ ਦੀ ਛੋਟੀ ਭੈਣ ਆ ਨਾ ਰੂਹਦੀਪ।
ਅੱਛਾ, ਰੂਦੀਪ ਬੋਲਦੇ ਹੋ, ਓਕੇ ਓਕੇ, ਠੀਕ ਹੈ। ਤੇ ਕੋਈ ਗੱਲ ਨਹੀਂ, ਤੁਹਾਨੂੰ ਇੱਥੇ ਸਮਝ ਨਹੀਂ ਆਉਂਦਾ ਤਾਂ ਫਿਰ ਤੁਸੀਂ ਆ ਜਾਇਆ ਕਰੋ, ਐਕਸਟਰਾ ਕਲਾਸ ਆ ਜਾਇਆ ਕਰੋ ਇੱਧਰ।
ਐਕਸਟਰਾ ਕਲਾਸ ਦੇਖੋ, ਤੁਹਾਡੀ ਇੰਗਲਿਸ਼ ਦੀ ਤਾਂ ਮੈਨੂੰ ਸ਼ਾਲੂ ਦੱਸਦੀ ਸੀ ਸੁਬਾਹ ਲਾਉਂਦੇ ਹੋ ਤੁਸੀਂ, ਹੈ ਨਾ?
ਸੁਬਹ ਦੇਖੋ ਆਪਣਾ ਬੈਚ ਹੁੰਦਾ 8 ਤੋਂ 10 ਹੁੰਦਾ ਹੈਗਾ, ਠੀਕ ਹੈ। ਉਹ ਜਿਹੜੇ ਡੰਮੀ ਵਾਲੇ ਬੱਚੇ ਆ, ਜਿਹੜੇ ਮਤਲਬ ਸਕੂਲ ਨਹੀਂ ਜਾਂਦੇ, ਤੇ 10 ਵਜੇ ਤੋਂ ਬਾਅਦ ਫਿਰ ਮੈਂ ਇੱਧਰ ਆ।
ਤੁਸੀਂ ਪੈਸੇ ਬਹੁਤ ਕਮਾਉਂਦੇ ਹੋ ਸਰ, ਸੁਬਾਹ ਵੀ ਤੁਸੀਂ ਲਾਉਂਦੇ ਹੋਗੇ 6 ਵਜੇ ਤੋਂ ਲੈ ਕੇ 8 ਵਜੇ ਤੱਕ, ਫਿਰ 8 ਤੋਂ ਬਾਅਦ 10, ਹੈ ਨਾ? ਦੋ ਬੈਚ ਸੁਬਾਹ ਹੁੰਦੀ ਹੈ।
8 ਤੋਂ 10 ਜਿਹੜੇ, ਹਾਂ, 10 ਤੋਂ ਬਾਅਦ ਮੈਂ ਹਾਫ ਟਾਈਮ ਬਾਅਦ ਕਲਾਸਾਂ ਲਾਉਣ ਦੇ ਲਈ ਆਉਣਾ ਇੱਧਰ ਜਿੱਥੇ ਤੁਸੀਂ ਪੜ੍ਹਦੇ ਹੋ।
ਮੈਨੂੰ ਤਾਂ ਜਿਹਦੇ ਵਿੱਚ ਬੱਚੇ ਘੱਟ ਆਉਂਦੇ ਹੋਣ, ਮੈਨੂੰ ਤਾਂ ਸਪੈਸ਼ਲ ਉਹ ਵਾਲੀ ਕਲਾਸ ਦਿਓ ਤੁਸੀਂ।
ਉਹ ਵਾਲੀ ਕਲਾਸ ਚਾਹੀਦੀ ਤੁਹਾਨੂੰ? ਨਹੀਂ ਨਹੀਂ, ਤੁਹਾਨੂੰ ਜੇ ਤੁਸੀਂ ਬੱਚਿਆਂ ਦੇ ਵਿੱਚ ਬੈਠੋਗੇ ਤਾਂ ਤੁਹਾਨੂੰ ਹੋਰ ਵੀ ਜ਼ਿਆਦਾ ਸਮਝ ਆਵੇਗੀ ਨਾ।
ਮੈਂ ਬੱਚਿਆਂ 'ਚ ਨਹੀਂ ਬੈਠਣਾ ਨਾ ਸਰ।
ਅੱਛਾ, ਬੱਚਿਆਂ ਦੇ ਵਿੱਚ ਨਹੀਂ ਰੱਖਣਾ ਤੁਸੀਂ?
ਸਟੂਡੈਂਟਸ ਮੇਰੀ ਪਟਦੀ ਨਹੀਂ ਸਟੂਡੈਂਟਸ ਨਾਲ, ਮੈਂ ਤੁਹਾਡੇ ਨਾਲ ਮਤਲਬ ਖੁੱਲ੍ਹ ਨਹੀਂ ਸਕੂੰਗੀ ਨਾ ਫਿਰ।
ਨਹੀਂ ਨਹੀਂ ਰੂਦੀ ਵੀ ਮੇਰੀ ਗੱਲ ਸੁਣੋ, ਮੈਂ ਦੇਖੋ ਅਨਮੈਰਿਡ ਆ ਹਨਾ, ਵੀ ਤੁਸੀਂ ਵੀ ਦੇਖੋ ਯੰਗ ਹੋ, ਮੈਂ ਤੁਹਾਨੂੰ ਦੇਖਿਆ ਹੈਗਾ। ਹੁਣ ਤੁਸੀਂ ਮੇਰੇ ਕੋਲ ਇਕੱਲੇ ਬੈਠੋਗੇ ਤਾਂ ਲੋਕ ਕੀ ਕਹਿਣਗੇ? ਲੋਕ ਐਵੇਂ ਅਜੀਬ ਜਿਹਾ ਨਾ ਫੀਲ ਕਰਨਗੇ।
ਕਰੀ ਜਾਣ ਜੋ ਕਰਦੇ ਆ ਜੀ, ਪਰ ਆਪਣਾ ਦਿਲ ਖੁਸ਼ ਹੋਣਾ ਚਾਹੀਦਾ ਨਾ। ਅਗਰ ਮੈਂ ਤੁਹਾਡੇ ਨਾਲ ਰਹਿ ਰਹੀ ਹਾਂ, ਤੁਸੀਂ ਮੇਰੇ ਨਾਲ ਮਤਲਬ ਖੁਸ਼ ਹੋ, ਤਾਂ ਫਿਰ ਮੈਂ ਵੀ ਕਿਉਂ ਪਿੱਛੇ ਹਟਾਂ? ਮੈਨੂੰ ਤਾਂ ਖੁਦ ਫੀਲ ਆਉਂਦਾ ਹੈਗਾ।
ਹੂੰ, ਇਹ ਗੱਲ ਤਾਂ ਸਹੀ ਹੈ।
ਪਰ ਹੁਣ ਉਹ ਵਾਲਾ ਬੈਚ ਮੈਂ ਕ੍ਰੀਏਟ ਕਿੱਡੇ ਟਾਈਮ ਕਰਾਂ? ਹੁਣ ਘਰੇ ਮੰਮੀ ਵੀ ਹੁੰਦੇ ਆ ਇੱਧਰ, ਤੁਹਾਡੇ ਘਰ ਦੇ ਵਿੱਚ ਕੌਣ ਹੁੰਦਾ ਇੱਧਰ? ਜੇ ਤੁਹਾਨੂੰ ਤੁਸੀਂ ਆ
ਮੇਰੇ ਘਰ ਦੇ ਵਿੱਚ ਤਾਂ ਟਿਊਸ਼ਨ ਜਾਂਦਾ ਛੋਟਾ ਭਰਾ ਤਾਂ, ਬ੍ਰਦਰ ਤਾਂ, ਤੇ ਉਹ ਸਿਮਰਨ ਹੋਸਟਲ 'ਚ ਪਾਈ ਹੋਈ ਹੈ ਤੇ ਮੰਮੀ ਪਾਰਲਰ 'ਤੇ ਰਹਿੰਦੀ ਹੈਗੀ, ਪਾਪਾ ਵੀ ਦੁਕਾਨ 'ਤੇ।
ਤੁਸੀਂ ਇੱਕ ਕੰਮ ਕਰੋ ਨਾ, ਨਹੀਂ ਇੱਧਰ ਆਪਣੇ ਜੇ ਤੁਸੀਂ ਆਪਦੇ ਪਾਪਾ ਨਾਲ ਮੰਮਾ ਨੂੰ ਕਨਵਿੰਸ ਕਰ ਲਓ ਵੀ ਸਰ ਮੈਨੂੰ ਘਰੇ ਪੜ੍ਹਾਉਣ ਆ ਜਾਣਗੇ ਸਪੈਸ਼ਲ, ਕਿਉਂਕਿ ਤੁਸੀਂ ਬਾਹਰ ਆਉਂਗੇ ਜਿਹੜਾ
ਉਹ ਨੀ ਕੁਛ ਕਹਿੰਦੇ ਜੀ, ਉਹ ਕਹਿੰਦੇ ਵੀ ਉੱਪਰ ਤਾਂ ਕੋਈ ਆਉਂਦਾ ਨੀ, ਆਪਾਂ ਕੁੰਡੀ ਲਾ ਲਿਆ ਕਰਾਂਗੇ, ਉਹ ਜਿਹੜੀ ਚੇਅਰ ਵਾਲੀ ਹੁੰਦੀ ਹੈ ਸੀੜੀਆਂ ਵਾਲੀ,
ਹਾਂ ਹਾਂ
ਉਹ ਪੌੜੀਆਂ ਵਾਲੀ ਕੁੰਡੀ ਲਾ ਲਾਂਗੇ ਤੇ ਉੱਪਰ ਬਹਿ ਜਾਂਗੇ। ਪਹਿਲਾਂ ਮੈਨੂੰ ਦੱਸੋ, ਤੁਸੀਂ ਟਿਊਸ਼ਨ ਵਧੀਆ ਤੋਂ ਪੜ੍ਹਾ ਦੋਗੇ ਨਾ?
ਨਹੀਂ ਤੂੰ ਮੈਂ ਵਧੀਆ ਪੜ੍ਹਾ ਦੂੰ ਰੂਦੀਪ, ਕਿਉਂ ਐਵੇਂ ਘਬਰਾਉਣੀ ਆ ਤੂੰ ਦੱਸ? ਟਿਊਸ਼ਨ ਦੇ ਨਾਲ ਚੂਸ
ਫਿਰ ਤਾਂ ਮਰੀ ਜਾਂਦੀ ਹਾਂ।
ਹਾਂ ਬਸ ਤਿਆਰ ਰਹੀ, ਬਸ ਟਿਊਸ਼ਨ ਤਾਂ ਹੋ ਜੂ।
ਤੁਹਾਨੂੰ ਵੀ ਕਰਨਾ ਪਊਗਾ ਫਿਰ ਤਾਂ।
ਹਾਂ ਮੈਂ ਇਹ 6 9 ਸਮਝ ਗਏ?
ਹਾਂ, ਤੁਹਾਨੂੰ ਵੀ ਕਰਨਾ ਪਊਗਾ, ਮੈਂ ਵੀ ਕਰੂੰਗੀ ਤੇ ਤੁਸੀਂ ਵੀ ਕਰਿਓ ਨਾਲ।
ਹਾਂ 6 9 ਚ ਹੋ ਜਾਣਗੇ ਪੂਰੇ, ਪਰ ਹਾਂ 6 9 ਚ ਹੋ ਜਾਣਗੇ ਮੈਂ ਕਿਹਾ ਪੂਰੇ।
ਹੈਲੋ, ਆਵਾਜ਼ ਕੱਟ ਕੱਟ ਹੋਣ ਲੱਗ ਗਈ ਸੀ।
ਅੱਛਾ ਮੈਂ ਕਿਹਾ 6 9 ਚ ਹੋ ਜਾਣਗੇ ਪੂਰੇ, ਸਮਝ ਗਏ?
Hello
Hello hello
hello,
hello, ਆਵਾਜ਼ ਨਹੀਂ ਆ ਰਹੀ ਸੀ ਰੂਦੀਪ?
ਆਵਾਜ਼ ਨਹੀਂ ਆ ਰਹੀ ਸੀ।
ਅੱਛਾ ਮੈਂ ਕਿਹਾ ਫਿਰ ਘਰੇ ਆਪਣੇ ਸਹੀ ਰਹੂਗਾ ਤੇ ਤੁਹਾਡੇ ਪਾਪਾ ਨਾਲ ਗੱਲ ਕਰੋ ਫਿਰ, ਤੇ ਕਿਉਂਕਿ ਤੁਸੀਂ ਬਾਹਰ ਆਉਂਗੇ ਸਾਡਾ ਤਾਂ ਮੁਹੱਲਾ ਹੀ ਬਹੁਤ ਖਰਾਬ ਹੈ, ਉੱਥੇ ਕਿਵੇਂ ਚੱਲੂਗਾ ਇਹ ਸਭ ਕੁਛ? ਹੂੰ ਮੈਨੂੰ ਮੈਨੂੰ ਤੁਹਾਡੇ ਕੋਲੇ ਆਉਣਾ ਪਊਗਾ ਇੱਧਰ, ਮੈਂ ਤੁਹਾਡੇ ਘਰੇ ਆ ਜਾਵਾਂਗਾ।
ਹਾਂਜੀ ਹਾਂਜੀ। ਹਾਂ, ਆਵਾਜ਼ ਬਹੁਤ ਕੱਟ ਕੇ ਆ ਰਹੀ ਸੀ ਸਰ।
ਅੱਛਾ ਕੱਟ ਕੇ ਆ ਰਹੀ ਸੀ ਤਾਂ ਕਰਕੇ ਹੈਂ। ਮੈਂ ਕਿਹਾ ਮੈਨੂੰ ਉਹ ਤਾਂ ਕਈ ਵਾਰੀ ਹੋ ਜਾਂਦਾ ਨੈਟਵਰਕ ਵਾਲਾ, ਜੋ ਤੂੰ ਤੇ ਮੈਂ ਕੋਲੇ ਹੋਵਾਂਗੇ ਫੇਰ ਥੋੜ੍ਹੀ ਕੱਟਣ ਦੇਵਾਂਗੇ ਆਪਾਂ ਕੁਛ।
ਹਾਂ। ਹਾਂਜੀ, ਇਹ ਤਾਂ ਹੈ।
ਹੂੰ
ਨਹੀਂ, ਤੁਸੀਂ ਦੁਬਾਰੇ ਬੋਲ ਦਿਓ, ਕੀ ਬੋਲਦੇ ਸੀ, ਮੈਨੂੰ ਸਮਝ ਨਹੀਂ ਆਈ। ਵੀ ਤੁਸੀਂ ਇੱਧਰ ਆ ਜਾਓਗੇ ਤਾਂ ਸਾਰਾ ਕੁਛ ਹੋ ਜਾਊਗਾ।
ਉਹ ਮੈਂ 6 9 ਹੋਣਾ ਪਊਗਾ, ਮੈਂ ਕਿਹਾ ਹੋ ਜਾਏਗਾ ਟਿਊਸ਼ਨ ਦੇ ਨਾਲ।
ਲੈ,
ਹੂੰ ਇਹ ਬੋਲੇ
ਉਹ ਤਾਂ ਜਦੋਂ ਪਿਆਰ ਵੱਧ ਗਿਆ, ਆਪਣੀਆਂ ਗੱਲਾਂ ਹੋ ਗਈਆਂ, ਸਿਰੇ ਤੱਕ ਪਹੁੰਚ ਗਈਆਂ, ਤਾਂ ਫਿਰ ਸਭ ਕੁਛ ਹੋ ਗਈ ਨਾ।
ਹਾਂ ਫਿਰ 6 9 ਹੋ ਜਾਈਏ ਚਾਹੇ 9 6 ਹੋ ਜਾਈਏ ਹਨਾ, ਹੈ ਤਾਂ ਇੱਕ ਦੂਜੇ ਦਾ ਆਪੋਜੀਟ ਹੀ।
ਹਮ,
ਹੂੰ
ਪਰ ਤੁਹਾਨੂੰ ਕਰਨੀ ਪਿਆ ਕਰੂਗੀ।
ਉਹ ਮੈਂ ਸਮਝਦਾ ਨਾ, ਸਮਝਦਾ ਪਰ ਪਹਿਲੇ ਮੂਮੈਂਟ ਤੇ ਨਹੀਂ ਆਪਾਂ ਕਰਾਂਗੇ।
ਉਹ ਵਧੀਆ ਵਧੀਆ ਕੁਆਲਿਟੀ ਦਾ ਲਿਆ ਕਰੋ ਤੁਸੀਂ।
ਹੂੰ ਇੱਕ ਨਾ
ਫਿਰ ਕੱਲ੍ਹ ਨੂੰ ਆਏ ਨਾ ਕਿਹੋ ਵੀ ਮੈਨੂੰ ਤਾਂ ਇਹ
ਦੇਖੋ ਫਸਟ ਮੂਮੈਂਟ ਤੇ ਤਾਂ ਆਪਾਂ ਨਹੀਂ ਕਰਾਂਗੇ, ਜੋ ਲਾਸਟ ਮੂਮੈਂਟ ਹੁੰਦੀ ਨਾ ਜਦੋਂ ਉਵੇਂ ਰਿਲੀਜ਼ ਹੋਣ ਵਾਲਾ ਹੁੰਦਾ ਉਦੋਂ ਚਲਾ ਲਿਆ ਕਰੂੰਗਾ ਮੈਂ, ਠੀਕ ਹੈ ਨਾ?
ਠੀਕ ਹੈ।
ਚਲੋ ਠੀਕ ਹੈ ਫਿਰ ਮੈਂ ਕੱਟਦਾ, ਬਾਕੀ ਆਪਾਂ ਕੱਲ੍ਹ ਕਰਦੇ ਹਾਂ ਗੱਲ, ਠੀਕ ਹੈ?
ਠੀਕ ਹੈ।